ਕੰਗਣਾ ਰਣੌਤ ਦੇ ਚਪੇੜ ਵੱਜੀ, ਉਸ ਤੋਂ ਬਾਅਦ ਬਵਾਲ ਹੋ ਗਿਆ ਤੇ ਕੁਲਵਿੰਦਰ ਕੌਰ ਨੂੰ ਅਰੈਸਟ ਕਰਨ ਦੀਆਂ ਖਬਰਾਂ ਬਾਹਰ ਆਈਆਂ। ਉਸ ਤੋਂ ਬਾਅਦ ਇਹ ਵੀ ਖਬਰ ਆਈ ਕਿ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ, ਪਰ ਪਰ ਪੂਰੇ ਪੰਜਾਬ ਦੇ ਵਿੱਚੋਂ ਕੁਲਵਿੰਦਰ ਕੌਰ ਨੂੰ ਸਮਰਥਨ ਮਿਲਿਆ। ਪੂਰਾ ਪੰਜਾਬ ਉੱਠ ਖੜਾ ਹੋਇਆ ਕੁਲਵਿੰਦਰ ਕੌਰ ਦੇ ਨਾਲ, ਉਸਦੇ ਪਰਿਵਾਰ ਦੇ ਨਾਲ ਰਲ ਕੇ ਲੋਕਾਂ ਨੇ ਦਿਲਾਸਾ ਦਿੱਤਾ ਕਿ ਤੁਹਾਡੀ ਧੀ ਨੂੰ ਕੁਝ ਵੀ ਨਹੀਂ ਹੋਣ ਦਿੱਤਾ ਜਾਵੇਗਾ। ਪੂਰੇ ਪੰਜਾਬ ਨੇ ਕੁਲਵਿੰਦਰ ਕੌਰ ਨੂੰ ਆਪਣੀ ਧੀ ਮੰਨਿਆ ਤੇ ਆਖਿਆ ਕਿ ਕੁਲਵਿੰਦਰ ਕੌਰ ਨੇ ਚਪੇੜ ਨਹੀਂ ਮਾਰੀ, ਇਹ ਪੂਰੇ ਪੰਜਾਬ ਨੇ ਚਪੇੜ ਮਾਰੀ ਹੈ, ਕਿਉਂਕਿ ਬੀਬੀ ਮਹਿੰਦਰ ਕੌਰ ਵਰਗੀਆਂ ਦੀ ਫੋਟੋ ਪਾ ਕੇ ਕੰਗਣਾ ਰਣੌਤ ਕਹਿੰਦੀ ਸੀ ਕਿ ਸੌ ਸੌ ਰੁਪਈਏ ਦਿਹਾੜੀ ਤੇ ਇਹ ਕਿਸਾਨ ਅੰਦੋਲਨ ਦੇ ਵਿੱਚ ਆਈਆਂ। ਉਸ ਤੋਂ ਬਾਅਦ ਜਦੋਂ ਸਰਕਾਰ ਤੇ ਦਬਾਅ ਵਧਿਆ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਵੀ ਦਬਾਅ ਵਧਿਆ, ਕਿਉਂਕਿ ਲੋਕਾਂ ਨੇ ਆਖਿਆ ਕਿ ਕੁਲਵਿੰਦਰ ਕੌਰ ਦੀ ਜਿਹੜੀ ਅਰੈਸਟ ਹੋਈ ਆ ਉਹ ਗੈਰ ਕਾਨੂੰਨੀ ਆ, ਕਿਉਂਕਿ ਜਿਹੜਾ ਚੰਡੀਗੜ੍ਹ ਏਅਰਪੋਰਟ ਦਾ ਜਿਸ ਪਾਸਿਓਂ ਕੰਗਣਾ ਰਣੌਤ ਏਅਰਪੋਰਟ ਦੇ ਵਿੱਚ ਐਂਟਰ ਹੋਈ ਸੀ, ਜਿੱਥੇ ਸਾਰੀ ਘਟਨਾ ਹੋਈ ਸੀ, ਉਹ ਗੇਟ ਪੰਜਾਬ ਦੇ ਹਿੱਸੇ ਆਉਂਦਾ ਤੇ ਪੰਜਾਬ ਪੁਲਿਸ ਹੀ ਉੱਥੇ ਕੋਈ ਕਾਰਵਾਈ ਕਰ ਸਕਦੀ ਸੀ ਜੇ ਕੋਈ ਉੱਥੇ ਅਣਸੁਖਾਵੀਂ ਘਟਨਾ ਹੁੰਦੀ, ਪਰ ਚੰਡੀਗੜ੍ਹ ਪੁਲਿਸ ਨੇ ਉੱਥੇ ਕੁਲਵਿੰਦਰ ਕੌਰ ਨੂੰ ਅਰੈਸਟ ਕੀਤਾ। ਉਸ ਤੋਂ ਬਾਅਦ ਫੌਜ ਦੇ ਅਫਸਰਾਂ ਦੇ ਵੀ ਬਿਆਨ ਆਏ ਕਿ ਕੁਲਵਿੰਦਰ ਕੌਰ ਦਾ ਕੱਲੀ ਦਾ ਕੋਈ ਕਸੂਰ ਨਹੀਂ। ਪਹਿਲਾਂ ਕੰਗਣਾ ਰਣੌਤ ਨੇ ਉਸ ਦੇ ਨਾਲ ਬਹਿਸ ਕੀਤੀ, ਉਸ ਨੂੰ ਜਿਹੜੇ ਮਾੜੇ ਸ਼ਬਦ ਬੋਲੇ, ਉਸ ਤੋਂ ਬਾਅਦ ਹੀ ਕੁਲਵਿੰਦਰ ਕੌਰ ਨੇ ਤਲਖੀ ਦੇ ਵਿੱਚ ਆ ਕੇ ਉਸ ਤੇ ਚਪੇੜ ਮਾਰੀ। ਫਿਰ ਜਿਵੇਂ ਜਿਵੇਂ ਦਬਾਅ ਵੱਧਦਾ ਗਿਆ, ਰਾਜਨੀਤੀ ਜਿਹੜੀ ਹੁੰਦੀ ਗਈ ਤੇ ਬਾਅਦ ਦੇ ਵਿੱਚ ਕਾਫੀ ਲੀਡਰ ਪੰਜਾਬ ਦੇ ਨਾਲ ਸੰਬੰਧਿਤ ਉਹਨਾਂ ਦੇ ਵੀ ਬਿਆਨ ਆਉਣੇ ਸ਼ੁਰੂ ਹੋ ਗਏ। ਫਿਰ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੇ ਉੱਤੇ ਵੀ ਦਬਾਅ ਵਧਿਆ ਤੇ ਉਹਨਾਂ ਨੂੰ ਵੀ ਇਹ ਕਰਨ ਲਈ ਮਜਬੂਰ ਕਰ ਦਿੱਤਾ ਕਿ ਉਹ ਕੁਲਵਿੰਦਰ ਕੌਰ ਦੀ ਸਪੋਰਟ ਕਰਨ। ਪਰ ਉੱਥੇ ਉਹਨਾਂ ਨੇ ਦੱਬੀ ਜ਼ਬਾਨ ਦੇ ਵਿੱਚ ਜਿੱਥੇ ਇਹ ਸੁਣਿਆ ਜਾ ਰਿਹਾ ਕਿ ਕੁਲਵਿੰਦਰ ਕੌਰ ਦੀ ਸਪੋਰਟ ਕੀਤੀ ਜਾ ਰਹੀ ਆ, ਉੱਥੇ ਹੀ ਉਹ ਆਖ ਰਹੇ ਆ ਕਿ ਉਹਨਾਂ ਦੇ ਉੱਤੇ ਵਿਭਾਗੀ ਕਾਰਵਾਈ ਹੋਈ।